ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, immigration ਮਿਨਿਸਟਰ canada ਵੱਲੋਂ ਕੁਝ ਘੰਟੇ ਪਹਿਲਾਂ ਕੁਝ ਅਪਡੇਸ਼ਨਸ ਦਿੱਤੀਆਂ ਗਈਆਂ ਨੇ ਇੰਟਰਨੈਸ਼ਨਲ ਸਟੂਡੈਂਟਸ, ਵਰਕਰਸ ਨੂੰ, ਸਾਰਿਆਂ ਨੂੰ ਲੈ ਕੇ। ਇਸ ਤੋਂ ਪਹਿਲਾਂ ਕਿ ਕੋਈ ਹੋਰ ਸਾਡੇ ਤੱਕ ਕੋਈ ਗਲਤ ਮਲਤ ਖਬਰ ਜਾਂ ਕਿਸੇ ਵੀ ਮਨ ਘੜਤ ਤਰੀਕੇ ਦੇ ਨਾਲ ਬਣਾ ਕੇ ਤੁਹਾਡੇ ਤੱਕ ਪਹੁੰਚੇ ਤੇ ਪੈਨਿਕ ਦਾ ਮਾਹੌਲ ਕ੍ਰੀਏਟ ਹੋਵੇ, ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਆਪ ਵੀ ਸੁਣ ਲਓ, ਆਪਦੇ ਪਰਿਵਾਰ ਨੂੰ ਵੀ ਸੁਣਾ ਦਿਓ, ਦੋਸਤਾਂ ਨਾਲ ਵੀ ਸ਼ੇਅਰ ਕਰ ਲਓ, ਜਿਹੜੇ ਜਿਹੜੇ ਬੱਚੇ ਪਲਾਨ ਕਰ ਰਹੇ ਨੇ canada ਜਾਣ ਦਾ ਜਾਂ canada ਪਹੁੰਚੇ ਨੇ, ਸਾਰਿਆਂ ਲਈ ਇਹ ਜ਼ਰੂਰੀ ਆ। ਪਹਿਲੀ ਚੀਜ਼ ਤਾਂ ਇਹ ਹੈ ਕਿ ਮੈਂ 2025 ਦਾ ਜਿਹੜਾ ਉਹਨਾਂ ਨੇ ਕੋਟਾ ਰਿਲੀਜ਼ ਕਰਤਾ ਕਿ 4,37,000 ਸਟੂਡੈਂਟ ਦਾ ਕੋਟਾ ਉਹਨਾਂ ਨੇ ਰੱਖਿਆ ਵਾ, ਜਿਹੜਾ ਕਿ ਇਸ ਸਾਲ ਦੇ ਵਿੱਚ ਉਹਨਾਂ ਨੇ ਪੂਰਾ ਕਰਨਾ 2025 ਦੇ ਦੌਰਾਨ। ਕਿੰਨਾ ਕੋਟਾ ਵਾ? 4,37,000 ਸਟੂਡੈਂਟ ਦਾ। ਦੂਸਰੀ ਜਿਹੜੀ ਇੰਪੋਰਟੈਂਟ ਚੀਜ਼ ਆ, ਚੇਂਜਸ ਜਿਹੜੀਆਂ ਮੈਂ ਲੈ ਕੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਉਹ ਧਿਆਨ ਧਿਆਨ ਨਾਲ ਸੁਣ ਲਿਓ ਕਿ ਅੱਗੇ ਜਿਵੇਂ ਪੈਲ ਲੈਟਰ ਮਾਸਟਰ ਡਿਗਰੀ ਜਾਂ PhD ਲਈ ਨਹੀਂ ਰਿਕੁਆਇਰਡ ਸੀ, ਉਹਨਾਂ ਨੂੰ ਵੀ ਗਵਰਨਮੈਂਟ ਆਫ canada ਨੇ ਪੈਲ ਲੈਟਰ ਅੰਡਰ ਲੈ ਆਂਦਾ, ਮਾਸਟਰ ਡਿਗਰੀ ਨੂੰ ਵੀ, PhD ਨੂੰ ਵੀ। ਕਿਉਂ? ਕਿਉਂਕਿ ਗਵਰਨਮੈਂਟ ਕਹਿੰਦੀ ਵੀ ਅਸੀਂ ਜਿਹੜਾ ਸਟੂਡੈਂਟ ਵੀ ਪੜ੍ਹਨ ਆਉਂਦਾ, ਜਿਹੜੇ ਵੀ ਕਾਲਜ, ਜਿਹੜੀ ਵੀ ਇੰਸਟੀਟਿਊਸ਼ਨ 'ਚ ਜਾਂਦਾ, ਅਸੀਂ ਉਸ ਇੰਸਟੀਚਿਊਟ ਦੇ ਉੱਤੇ ਸਖਤ ਨਿਗਰਾਨੀ ਰੱਖਣਾ ਚਾਹੁੰਦੇ ਹਾਂ ਕਿ ਬੱਚਾ ਉੱਥੇ ਪੜ੍ਹ ਰਿਹਾ, ਉਹ ਤੁਹਾਨੂੰ ਪੜ੍ਹਾ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਹਦੇ ਨਾਲ ਮੇਰੇ ਹਿਸਾਬ ਨਾਲ ਸਟੂਡੈਂਟ ਦਾ ਕੋਈ ਬਹੁਤਾ ਸੰਬੰਧ ਨਹੀਂ ਹੈ, ਕਿਉਂਕਿ ਕਾਲਜ ਨੇ, ਯੂਨੀਵਰਸਿਟੀ ਨੇ ਆਪ ਪੈਲ ਲੈਟਰ ਜਨਰੇਟ ਕਰਕੇ ਦੇਣੀ ਆ ਸਟੇਟ ਗਵਰਨਮੈਂਟ ਦੇ ਨਾਲ ਮਿਲ ਕੇ, ਰਲ ਕੇ, ਤੇ ਉਹਦੇ 'ਚ ਆਪਣਾ ਕੋਈ ਸੰਬੰਧ ਨਹੀਂ। ਜਿਹੜੇ ਕਾਲਜ ਤੁਸੀਂ ਪੜ੍ਹਨ ਜਾਣਾ, ਉਹਨਾਂ ਨੇ ਪੈਲ ਲੈਟਰ ਦਿੱਤੀ ਆ, ਹੁਣ ਵੀ ਦੇ ਰਹੇ ਆ, ਜਿਵੇਂ ਅੰਡਰ ਗ੍ਰੈਜੂਏਟ ਪ੍ਰੋਗਰਾਮ ਲਈ ਜਿਹੜੇ ਬੱਚੇ ਜਾ ਰਹੇ ਸੀ, ਤੁਹਾਨੂੰ ਪਤਾ ਹੀ ਸੀ। ਦੂਸਰੀ ਜਿਹੜੀ ਸਭ ਤੋਂ ਇੰਪੋਰਟੈਂਟ ਅਪਡੇਸ਼ਨ ਆ, ਉਹ ਪੋਸਟ ਗ੍ਰੈਜੂਏਟ workPermit ਵਾਲੇ ਬੱਚਿਆਂ ਵਾਸਤੇ ਆ, ਜਿਨ੍ਹਾਂ ਨੇ ਜਾ ਕੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਆਪਦਾ workPermit apply ਕਰਨਾ ਹੁੰਦਾ। ਹੁਣ ਤੁਹਾਡੇ ਕੋਲੇ ਜਦੋਂ ਤੁਸੀਂ workPermit apply ਕਰੋਗੇ ਤਾਂ ਤੁਹਾਡੇ ਕੋਲੇ ਵੈਲਿਡ IELTS ਹੋਣਾ ਚਾਹੀਦਾ। ਬਸ ਇਹੀ ਇੱਕੋ ਇੰਪੋਰਟੈਂਟ ਅਪਡੇਸ਼ਨ ਆ ਜਿਹੜੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ। ਯਾਨੀ ਕਿ ਜਦੋਂ ਤੁਸੀਂ ਪੜ੍ਹ ਰਹੇ ਹੋਵੋਗੇ, ਪਹਿਲਾ ਸਮੈਸਟਰ ਹੋ ਗਿਆ ਜਾਂ ਦੂਜਾ ਹੋ ਗਿਆ, ਨਾਲ ਹੀ ਆਪਦਾ IELTS ਕਲੀਅਰ ਕਰਕੇ ਰੱਖ ਲਓ। ਰਿਕੁਆਇਰਮੈਂਟ ਬਹੁਤ ਥੋੜੀ ਆ। ਜੇ ਤਾਂ ਤੁਸੀਂ ਕਾਲਜ 'ਚ ਪੜ੍ਹ ਰਹੇ ਹੋ ਤਾਂ ਤੁਹਾਡੀ ਰਿਕੁਆਇਰਮੈਂਟ CLB 5 ਆ, ਯਾਨੀ ਕਿ ਓਵਰਆਲ 5 5 ਈਚ ਲਾ ਲਓ। ਜੇ ਤੁਸੀਂ ਯੂਨੀਵਰਸਿਟੀ ਪੜ੍ਹ ਰਹੇ ਹੋ, 7 CLB ਆ, ਇਹਦੇ ਬੈਂਡ ਸਕੋਰ ਬਣਦੇ ਆ 6 ਇਨ ਈਚ। ਇਹ ਤੁਹਾਡੇ ਕੋਲੇ ਇੱਕ ਡਾਕੂਮੈਂਟ ਉਹਨਾਂ ਨੇ ਹੋਰ ਐਡ ਆਨ ਕਰਤਾ ਜਦੋਂ ਤੁਸੀਂ post graduate work permit apply ਕਰਨਾ ਕਿ ਤੁਹਾਡੇ ਕੋਲੇ ਵੈਲਿਡ IELTS Test ਹੋਣਾ ਚਾਹੀਦਾ। ਉਹ ਕਹਿੰਦੇ ਇਸ ਲਈ ਅਸੀਂ ਕਰ ਰਹੇ ਹਾਂ ਕਿ ਬੱਚਿਆਂ ਕੋਲੇ IELTS ਦਾ ਵੈਲਿਡ ਰਿਜ਼ਲਟ ਹੋਵੇ ਤੇ ਜਦੋਂ ਉਹ ਅੱਗੇ ਪੋਸਟ ਗ੍ਰੈਜੂਏਟ workPermit ਤੇ ਆ ਕੇ ਉਹਨਾਂ ਲਈ PR ਦੇ ਵਿੱਚ ਐਲੀਜੀਬਲ ਹੋਣਾ ਸੌਖਾ ਹੋ ਜਾਏ। ਇੰਨੀ ਕੁ ਗੱਲ ਹੈ ਇਹਦੇ ਵਿੱਚ। ਇਸ ਤੋਂ ਜ਼ਿਆਦਾ ਜਿਹੜੀਆਂ ਹੋਰ ਅਪਡੇਸ਼ਨਸ ਨੇ Open Work Permit ਨੂੰ ਲੈ ਕੇ, ਉਹ ਸਿਰਫ ਇਹੀ ਹੈ ਕਿ ਮਾਸਟਰ ਡਿਗਰੀ ਵਾਲਿਆਂ ਜਾਣ ਕੇ ਜਿਨ੍ਹਾਂ ਦੇ 16 ਮਹੀਨੇ ਦਾ ਕੋਰਸ ਹੋਊਗਾ, ਉਹ ਸੇਮ ਹੀ ਆ, ਉਹਦੇ ਵਿੱਚ ਕੋਈ ਬਹੁਤੀਆਂ ਚੇਂਜਸ ਨਹੀਂ ਆਈਆਂ। ਹੁਣ ਜਿਹੜੀਆਂ ਗੱਲਾਂ ਤੁਸੀਂ ਧਿਆਨ ਰੱਖਣਾ, ਹੁਣ ਨਾ 2 4 5 7 ਵੀਡੀਓ ਇਸ ਜਿਹੀਆਂ ਆਉਣਗੀਆਂ ਕਿ ਚੇਂਜਸ ਤੋਂ ਪਹਿਲਾਂ ਪਹਿਲਾਂ ਕੇਸ ਲਾ ਲਓ। ਇਹੋ ਜਿਹੀ ਕੋਈ ਚੇਂਜਸ ਨਹੀਂ ਕੀਤੀਆਂ ਗਵਰਨਮੈਂਟ ਆਫ canada ਨੇ ਜਿਹਦੇ ਤੋਂ ਤੁਸੀਂ ਪਹਿਲਾਂ ਕੇਸ ਲਾਉਣਾ। ਸਾਰੀਆਂ ਚੇਂਜਸ ਉੱਥੇ ਪਹੁੰਚਣ ਤੋਂ ਬਾਅਦ ਨੇ।
ਪਹੁੰਚਣ ਤੋਂ ਪਹਿਲਾਂ ਕਿਸੇ ਵੀ ਚੇਂਜਸ ਦਾ ਕੋਈ ਸਬੰਧ ਨਹੀਂ ਹੈ, ਇਧਰੋਂ visa ਪ੍ਰੋਸੈਸ ਦੇ ਵਿੱਚ ਕੋਈ ਸਬੰਧ ਨਹੀਂ ਹੈ। ਦੂਸਰੀ ਚੀਜ਼, packages, fee after visa, private colleges, ਇਹਨਾਂ ਤੋਂ ਬਚਣਾ। ਹਮੇਸ਼ਾ ਜਿਹੜਾ ਬੰਦਾ ਪੈਕੇਜ ਕਰੂਗਾ ਨਾ, ਉਹ ਤੁਹਾਨੂੰ ਇਹ ਸ਼ੋਅ ਕਰਾਊਗਾ ਕਿ ਮੈਂ ਤਾਂ ਤੁਹਾਡੇ ਲਈ ਕਰ ਰਿਹਾ। ਜਿਹੜਾ ਬੰਦਾ ਵੀ ਹਾਈ ਕਮਿਸ਼ਨ ਆਫ canada ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਤੋੜ ਕੇ ਆਪਦੇ ਹਿਸਾਬ ਨਾਲ ਪ੍ਰੋਸੈਸ ਚਲਾ ਰਿਹਾ, ਉਹ ਗਲਤ ਕਰ ਰਿਹਾ। ਪ੍ਰੋਸੀਜਰ ਕੀ ਆ? ਸਿੰਪਲ ਪ੍ਰੋਸੈਸ ਆ। ਆਫਰ ਲੈਟਰ ਅਪਲਾਈ ਹੋਣੀ ਆ, ਫੀਸ GIC ਜਾਣਾ, LOA ਆਉਣੀ ਆ, ਸਰਟੀਫਿਕੇਟ ਆਉਣਾ GIC ਦਾ, ਮੈਡੀਕਲ ਹੋਣਾ, ਫਾਈਲ ਐਮਬੈਸੀ ਚ ਲੱਗਣੀ ਆ। GIC student ਦੇ ਅਕਾਊਂਟ ਚੋਂ ਜਾਣਾ, ਫੀਸ ਪੇਰੈਂਟਸ ਚੋਂ ਵੀ ਜਾ ਸਕਦੀ ਆ, ਸਟੂਡੈਂਟ ਤੋਂ ਵੀ ਜਾ ਸਕਦੀ ਆ, ਕਿਸੇ ਵੀ ਬਲੱਡ ਰਿਲੇਸ਼ਨ ਦੇ ਵਿੱਚੋਂ ਵੀ ਜਾ ਸਕਦੀ ਆ। ਸੋ ਇਹ ਪ੍ਰੋਸੈਸ ਆ, ਦੂਸਰਾ ਕੋਈ ਪ੍ਰੋਸੈਸ ਨਹੀਂ। ਜੇ ਕੋਈ ਦੂਸਰਾ ਬੰਦਾ ਤੁਹਾਨੂੰ ਕੋਈ ਵੀ ਪ੍ਰੋਸੈਸ ਦੱਸਣ ਦੀ ਕੋਸ਼ਿਸ਼ ਕਰਦਾ ਤਾਂ ਸਮਝ ਲਓ ਉਹਦੇ ਵਿੱਚ ਕੋਈ ਘਪਲਾ ਵਾ। ਇੰਨਾ ਕਹਿਣਾ ਦੋਸਤੋ, ਖਿਮਾ ਦਾ ਜਾਚਕ ਆਂ, ਘਬਰਾਉਣਾ ਨਹੀਂ, ਪੈਨਿਕ ਨਹੀਂ ਹੋਣਾ। ਪਤਾ ਨਹੀਂ ਕੀ ਕਿਹੋ ਜਿਹੀਆਂ ਨਿਊਜ਼ ਤੁਹਾਡੇ ਕੋਲੇ ਮੂਹਰੇ ਆਉਣਗੀਆਂ। ਜਿਹਦੇ ਵੀ ਕੋਈ ਧਿਆਨ ਦੇ ਵਿੱਚ ਕੋਈ ਗੱਲ ਐਸੀ ਆਉਂਦੀ ਆ ਕਿ ਕੁਝ ਅਪਡੇਸ਼ਨ, ਪਤਾ ਨਹੀਂ ਕੀ ਹੋ ਗਿਆ ਸਾਡੇ ਨਾਲ, ਉਹ ਇਹ ਵੀਡੀਓ ਨੂੰ ਸੁਣ ਲਓ, ਸ਼ੇਅਰ ਕਰ ਦਿਓ ਇੱਕ ਦੂਜੇ ਨਾਲ, ਤੁਹਾਨੂੰ ਕਲੀਅਰ ਹੋ ਜਾਊਗਾ। Thank you very much.